ਫੋਨ ਮਾਦਾ ਹੱਥ 'ਚ। ਮੋਟੇ ਆ ਵੱਜਾ ਤਾਂ।
ਨਾ ਕਰ ਗੁੱਸੇ।
ਦੱਬਦਾ ਆ, ਬਾਹਰ ਨਹੀਂ ਨਿਕਲਦਾ ਸੀ ਯਾਰ।
ਜੀ ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਆ? ਠੀਕ ਠਾਕ ਹੋਵੋਗੇ। ਸਾਰੇ ਬੰਦੇ ਤੁਹਾਨੂੰ ਦੇਖਦੇ ਪਏ ਆ ਤੇ ਮੈਂ ਗੱਡੀ ਚਲਾਉਂਦਾ, ਮੈਂ ਕਿਹਾ ਇੰਟਰਵਿਊ ਬਣਾ ਦਵਾਂ ਵਲੌਗ ਦੀ। ਬੜਾ ਇੰਟਰਸਟਿੰਗ ਵਲੌਗ ਆ। ਆਪਾਂ ਕਿੱਧਰੋਂ ਆਏ ਸੀ?
ਆਪਾਂ ਬਲਾਚੌਰ ਤੋਂ ਜਾ ਰਹੇ ਵਾਪਸ।
ਹਾਂ ਹਾਂਜੀ, ਅਸੀਂ ਬਲਾਚੌਰ ਆਏ ਸੀ ਤੇ ਇੱਥੋਂ ਵਾਪਸ ਜਾ ਰਹੇ ਹਾਂ ਤੇ 2 ਘੰਟੇ ਡਰਾਈਵ ਤੇ ਆਏ ਤੇ ਜਿਹੜਾ ਵਲੌਗ ਆ ਬੜਾ ਇੰਟਰਸਟਿੰਗ ਆ। ਤੁਸੀਂ ਇਹ ਗੱਲਾਂ ਛੱਡੋ ਪਰਾਂ, ਜਿਹੜਾ ਵਲੌਗ ਆ ਸਨੋਵਰ ਸਿਰਾ ਹੀ ਆ।
ਸਿਰਾਂ ਨੂੰ ਮਿਲਣਾ ਹੋਇਆ ਵਿਚਾਰਿਆਂ ਨਾਲ ਜਿਹੜਾ।
ਹਾਂ, ਸਨੋਵਰ ਬੱਲ ਨੂੰ ਬਹੁਤ ਹੀ ਸਕੀਮ ਨਾਲ 15-20 ਮਿੰਟ ਤੋਂ ਬਾਅਦ ਬੂਹਾ ਪੱਟ ਕੇ ਖੋਲਿਆ ਗਿਆ।
ਧੱਕਾ ਬਹੁਤ ਕਰਦੇ।
ਬਾਕੀ ਤੁਸੀਂ ਵਲੌਗ ਦੇ ਥੰਬਨੇਲ ਤੋਂ ਪਤਾ ਤੁਹਾਨੂੰ ਲੱਗ ਗਿਆ ਹੋਣਾ ਕਿ ਇੰਟਰਸਟਿੰਗ ਆ ਵਲੌਗ।
ਗਾਲਾਂ ਬਹੁਤ ਪਈਆਂ ਮੰਮੀ ਤੋਂ ਘਰੋਂ।
ਚਲ ਗਾਲਾਂ ਤਾਂ ਉਹ ਤਾਂ ਉਹ ਇਹ ਤਾਂ ਚੱਲ ਉਹ ਕਹਿ ਨੂੰ ਜਾਣਾ, ਕਹਿ ਨੂੰ ਕਹਿ ਨੂੰ ਕਹਿ ਨੂੰ ਕਹਿ ਨੂੰ।
ਝੱਗਾ ਨਵਾਂ ਜਿਹੜਾ ਪਾਇਆ ਨਹੀਂ, ਇੱਕ ਦੇ ਉੱਪਰ ਬਣੇ ਤੇ ਪਿਚਕਾਰੀ ਮਾਰੀ ਜਾਂਦੇ। ਜੈਨ ਤਾਂ ਦਿਲ ਕਰਦਾ।
ਨਹੀਂ, ਦਿਲ ਨਹੀਂ ਕਰਦਾ ਮੇਰਾ, ਦਿਲ ਸਿੱਧਾ ਹੀ ਚੱਲ ਜਾਣਾ।
ਸਿੱਧਾ ਹੀ ਲੈ ਚੱਲ।
ਤੇ ਜਿਹੜਾ ਵਲੌਗ ਆ ਨਾ ਜੀ, ਤੁਸੀਂ ਜਰੂਰ ਜਾ ਕੇ ਵੇਖਿਓ ਤੇ ਚੰਗਾ ਲੱਗਾ ਸ਼ੇਅਰ ਸਬਸਕ੍ਰਾਈਬ ਜਰੂਰ ਕਰਿਓ, ਬੈਲ ਆਈਕਨ ਦਬਾ ਲਿਓ ਕਿਉਂਕਿ ਤੁਹਾਨੂੰ ਲਵ you ਉਹਨੇ ਨੋਟੀਫਿਕੇਸ਼ਨ ਤੁਹਾਨੂੰ ਪਹਿਲਾਂ ਮਿਲਦਾ ਰਹੇ ਸਾਰਿਆਂ ਨਾਲੋਂ।
ਦਿਲ ਐ ਨੂੰ ਹੀਗਾ। ਤੇ ਲਵ you ਅੰਨੇ ਵਾਹ। ਦੁਕਾਨ ਅੰਨੇ ਵਾਹ ਕਰਾ ਦੀ ਗੱਡੀ 'ਚ।
ਤੇ ਚੱਲਦੇ ਚੱਲਦੇ ਬਾਕੀ ਹੁਣ ਇਹੋ ਹੀ ਕਹਿਣਾ ਚਾਹੂੰਗਾ, ਵਲੌਗ ਇੰਜੋਏ ਕਰੋ ਜੀ ਤੁਸੀਂ ਤੇ ਸਾਰਿਆਂ ਨੂੰ ਹੈਪੀ ਹੋਲੀ। ਐਡਵਾਂਸ ਲਾ ਲਓ, ਬਲੇਟਡ ਲਾ ਲਓ,
ਨਹੀਂ, ਰਿਲੇਟਡ।
ਬਲੇਟਡ ਲਾ ਲਓ ਹਨਾ ਜੀ। ਤੇ ਲਵ you ਅੰਨੇ ਜੀ, thank you.
ਮੋਟਾ ਚੱਲ, ਮੋਟਾ ਚੱਲ, ਆਏ ਮੋਟਾ ਲਾ ਦੇ ਰੰਗ।
ਫੇਰ ਅੰਦਰ ਸ਼ੁਰੂ ਹੋ ਗਏ ਆ ਤੇ ਜਾ ਕੇ ਜਾ ਕੰਮ ਕਰੋ ਆਦਾ।
ਚੁੱਪ ਜਾ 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 ਜਾ, ਭੱਜ ਕੇ।
ਜਾ ਨਹੀਂ।
ਆ ਵੇਖੀ। ਜਾ ਜਾ, ਤੁਸੀਂ ਭੱਜ ਕੇ।
ਪਤਾ ਹੀ ਨਹੀਂ ਲੱਗਦਾਗਾ।
ਬਾਕੀ ਐ ਮੋਟਾ ਚੱਲ, ਇਹਨੂੰ ਇਹਨੂੰ ਆ ਲੈ, ਆ ਦਾ ਲੈ ਪਤਾ ਓ ਆ।
ਸਿਰ 'ਚ ਛੱਡੀ ਸਿੱਧੀ ਆਣ ਕੇ ਮੂੰਹ ਦੇ।
ਓਏ ਓਏ ਰੰਗ ਆ ਲਾ। ਮੋਟੇ ਆ ਵੇ ਕੇਰਾ।
ਹਾਏ, ਨਹੀਂ ਇਹਨੇ ਰੰਗ ਪਾਇਆ ਸੀ ਇਹਦੇ ਵਿੱਚ।
ਆ ਜਵਰਾਜ ਨੇ ਲਿਆ ਸਹੀ ਬਦਲਾ ਤਾਂ ਬਈ।
ਆਹ ਤਾਂ ਦੂਰੋਂ ਹੀ ਚਲਾਈ ਜਾਂਦਾ ਸੀਗਾ।
ਬਈ ਸਹੀ ਜਵਰਾਜ ਨੇ ਛੱਡਿਆ ਗੁਬਾਰਾ ਆਇਆ, ਸੌਣ ਲੱਗੇ ਬਹੁਤ ਜ਼ੋਰ ਦੀ ਵੱਜਾ।
ਤਾਦੇ ਲਾਏ ਸੇ।
ਆ ਜੁਵੀ ਨੇ ਗੁਬਾਰਾ ਬਹੁਤ ਜ਼ੋਰ ਦੀ ਛੱਡਿਆ ਮੋਟੇ, ਜਿਹੜਾ ਮੂੰਹ ਤੇ ਵੱਜਾ।
ਤਾਂ ਪਾਣੀ ਚ ਕੰਨ ਚ ਤਾਂ ਉੱਤਰ ਚਲੀ ਗਈ ਤੇ ਆਪਸ ਚ ਦੋਵੇਂ ਲਾ ਕੇ ਮੰਮੀ ਤੇ ਫੜੋ। ਮੰਮੀ ਸੁੱਕੀ ਤੁਰੀ ਫਿਰਦੀ ਆ। ਨਿੱਕੇ।
ਭਾਬੀ ਰੰਗ ਓ ਮਾਤਾ ਨਿਕਲ ਚੱਲੀਏ। ਓ ਮੈਂ ਫੋਨ ਮਾਤਾ ਹੱਥ 'ਚ।
ਤੂੰ
ਆ ਸਿਰਾ ਕਰਾਇਆ ਮਾਤਾ ਤੂੰ। ਉਹ ਮੇਰੇ ਉਹ ਫੋਨ ਆ ਭੇਜੇ ਜਾਣੇ ਆ ਮੇਰੇ ਤੇ ਨਹੀਂ। ਮਾਤਾ ਇੱਕ ਹੋਰ ਜੱਗ, ਓਏ ਇੱਕ ਹੋਰ ਜੱਗ ਲੈ ਭਰ ਕੇ ਭੱਜ ਕੇ ਜਾ।
ਦੁੱਜਿਆ ਨਹੀਂ ਪਿਆਉਣ ਗਿੱਜਾ।
ਉਹ ਭੱਜ ਕੇ ਜਾ, ਭੱਜ ਵੇਖੀ ਕਿੱਡਾ ਜਾਣ ਕੇ ਭੱਜਿਆ ਜਾਂਦਾ।
ਰਾਜਾ ਸਾਡੀ ਚੱਲਦੀ ਨੀ ਗੀ।
ਇਹ ਪਾ ਉਹ ਜਵਰਾਜ ਗੁਬਾਰੇ ਨਾਲ ਲਿਆਈ, ਉਹ ਵੱਜਦਾ ਬਹੁਤ ਮੂੰਹ ਲਾਲਾ ਰੰਗ। ਓਏ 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 ਉਹ ਚੱਲ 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 ਮਾਤਾ। ਉਹ ਮਾਤਾ ਪਿਆ ਹੀ ਨਹੀਂ ਪਾਣੀ ਦਾ ਤਲਾ ਦੱਸ। ਮਾਤਾ ਤਾਂ ਪਿਆ ਹੀ ਨਹੀਂ ਪਾਣੀ। ਜੋ ਆ ਮਾਤਾ, ਮਾਤਾ ਚੱਲ ਚੱਲ ਚੱਕ, ਉਹ ਚੱਕ ਮਾਤਾ। ਮਾਤਾ ਚੱਲ ਵੀ ਪ੍ਰੈਸ਼ਰ ਬਣਾ ਕੇ। ਮਾਤਾ ਨਹੀਂ, ਚੱਲ ਮੋਟੇ ਚੱਲ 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 ਮੋਟੇ। ਮਾਤਾ ਵੇ ਕਿ ਏਡੀ ਪਲੈਨਿੰਗ ਕੀਤੀ, ਕੰਮ ਹੀ ਖਰਾਬ ਕਰਤਾ। ਆ ਤੈਨੂੰ ਨਾ ਪਾਣੀ ਵੇ ਕੀ ਖਰਾਬ ਹੀ ਕਰੀ ਜਾਂਦੀ ਉੱਥੇ। ਮੇਰੇ ਤੇ ਨਾ ਭਾਜੀ ਕਿਤੇ। ਉਹ ਮੋਟੇ ਸਿਰਾ ਹੋ ਗਿਆ ਤਾਂ ਸਾਹ ਲੱਗੇ। ਉਹ ਨਾ ਗਿੱਲਾ ਪਾਣੀ ਨਾ ਪਾ ਯਾਰ।
ਫੋਨ ਕਿੰਨਾ ਤੇਰੇ ਕੋਲ?
ਉਹ ਵੰਡੀ ਵੰਡ ਗਿੱਲਾ ਹੋਇਆ ਨਾ ਈ। ਓਏ ਸੋਲਰ ਪਿਆ ਈ ਸੋਲਰ ਆ ਗਈ ਯਾਰ। ਉਹ ਤੇਰੇ ਤੋਂ ਪਚਕਾਰੀ ਨਾ ਚੱਲੀ, ਹੋਲੀ ਲੰਘ ਜਾਣੀ ਉਦੋਂ ਨੂੰ। ਇਹ ਰੋਈ ਜਾਂਦੇ ਤਾਂ ਪਚਕਾਰੀ ਇੱਕ ਨਹੀਂ ਚੱਲੀ ਉਹਦਾ ਦੀ। ਆਹ ਵੇਖ। ਮੋਟਿਆਂ ਦਾ ਧੱਕਾ ਕੀਤਾ ਕਰ ਜੀ ਕੈਮਰਾ ਸਾਹਿਬ। ਚੱਲ ਚੱਲ।
ਆ ਹੋਈ ਆਮੋ ਸਾਹਮਣੇ ਕਹਿੰਦੇ। ਮੋਟੇ ਹਟੀ ਨਾ ਫਿਰ ਹੁਣ ਲੱਗ ਜੇ ਪਤਾ। ਆਏ ਬਾਰਾਂ ਨਹੀਂ ਲੈਂਦਾ ਹੁਣ ਵੇਖੀ ਕਹਿੰਦੀ ਲੈਂਦਾ ਨਹੀਂ, ਕਹਿੰਦੀ ਨਾ।
ਤਾਨਾ ਵੇਖੀ, ਤਾਨਾ ਲਾ ਲਈ, ਤਾਨਾ ਲਾ ਲਈ ਅੱਗੇ ਚੁੱਲੀ।
ਉਹ ਮੇਰੇ ਵੀ ਨਾਲ ਲੈਣ ਵਾਲਾ ਹੀ ਹੋਊਗਾ ਫਿਰ।
ਟੈਕਨੀਕ ਵੇਖ, ਟੈਕਨੀਕ। ਤਾਨਾ ਲਾ ਲਈ ਚੁੱਲੀ ਅੱਗੇ ਕੀਤੀ, ਤਾਨਾ ਲਾਵਾਂ ਮੈਂ।
ਚੱਲ।
ਹਾਂ, ਤਾਨਾ ਲਵਾਉਣਾ ਤੇਰਾ ਮਾਰ। ਚੱਲ ਚੁੱਲੀ ਪਰੇ।
ਮੋਟੇ।
ਤਾਨਾ ਪਰਫੈਕਟ ਆ।
ਮੋਟੇ ਮੋਟੇ ਆ ਵੱਜਾ ਤਾਨਾ ਪਰ ਆ। ਇਹ ਕਿਹਦਾ ਤਾਨਾ ਪਰ?
ਹਲਕੀ ਜਿਹੀ ਅੱਖ ਨਾਲ ਵੇਖੂ ਏ।
ਪਰਫੈਕਟ।
ਜੋ ਜੰਗਾ ਲੜਦੀ ਰਹੀ ਆ, ਪਤਾ ਹੋਵੇ ਤੀਰ ਕਿਹੜੇ ਨਿਸ਼ਾਨਾ।
ਆ ਤਾਂ ਬਦਲਾ ਹੀ ਲੈਣ ਦਿਆ, ਪਤਾ ਨਹੀਂ ਕਿਹਦਾ ਤੇਰੇ ਤੋਂ ਓਏ। ਬਹੁਤ ਜ਼ੋਰ ਦੀ ਗਵਾਰਾ ਪਹਿਲਾਂ ਛੱਡਿਆ ਨਾ ਜਿਹੜਾ, ਸਾਰਿਆਂ ਦਾ ਬਦਲਾ ਜੁਵੀ ਨੇ ਲੈ ਲਿਆ। ਪਰ ਇੱਕ ਗੱਲ ਆ, ਹਾਏ ਗਲਾਸ ਵੀ।
ਮੰਮੀ ਉੱਠ ਕੇ ਫੜ ਲਾ, ਉੱਠ ਕੇ ਫੜ ਲਾ ਮੰਮੀ, ਉੱਠ ਕੇ।
ਮਾਰਾ ਚਾਵੇ ਨਾ ਸੁੱਕਾ ਹੁਣ ਇਹ।
ਆਵੇ ਪੈਰ ਦੀ ਪਈ, ਆਵੇ ਪਈ ਨਿੱਕੀ ਪੈਰ ਆ, ਝਾੜੂ ਜਿਹਾ ਫੜ ਲਾ।
ਉਹ ਤੈਨੂੰ ਭੱਜ ਜਾਂਦਾ ਇੱਕ ਤਾਂ ਮਾਤਾ ਮੇਰੇ ਵਾਂਗੂ ਹੈਗੀ, ਮੈਂ ਤੇ ਇੱਕੋ ਜਿਹੀ।
ਜੇ ਤੇਰੇ ਮੰਮੀ ਨੇ ਛੱਡ ਛੱਡ।
ਅੱਗੇ ਕਹਿੰਦਾ ਸਨੋਵਰ ਦਾ ਵਲੌਗ ਤੇ ਰੰਗ ਲਾ ਕੇ ਆਉਣਾ ਤੇ ਮੈਂ ਜਦੋਂ ਮੈਂ ਪਹੁੰਚਣਾ ਤੁਸੀਂ ਉਦੋਂ ਲਾ ਕੇ ਮੋੜ ਆਉਣਾ।
ਆ ਗਿਆ ਮੋਟਾ ਪਾਣੀ ਲੈਣ।
ਉਹ ਮੈਂ ਵਲੌਗਰ ਆ ਯਾਰ, ਵੀਡੀਓ ਬਣਾਉਂਦੇ ਆ। ਇਹ ਨਾ ਜਾਵੇ ਮੋਟੇ, ਸ਼ਾਬਾਸ਼।
ਵਾਲੀ ਗੋਣ ਵਾਲੀ ਸੀ, ਇਹ ਨਹੀਂ ਬੰਦ ਹੋਈ ਕੇ ਪਾਸੇ ਲੈ ਕੇ ਆਵੇ।
ਖਤਮ ਹੀ ਹੋ ਗਿਆ ਲੈ।
ਚੱਲ ਜਵਰਾਜ।
ਆਈ ਲਾਈਟ ਦੇ।
ਆ ਕੀ? ਨਾ ਨਾ, ਟੁੱਟ ਜੂ ਮੰਮੀ, ਟੁੱਟ ਜੂ ਐ ਨਾ ਕਰ।
ਮੰਮੀ।
ਮਾਤਾ।
ਮੰਮੀ, ਅੱਜ ਪਤਾ ਲੱਗ ਰਿਹਾ ਇਹਦੀ ਵਾਲੀ ਪਾ ਆ ਟੁੱਟ ਗਈ ਆ ਭਾਈ, ਪਾ ਪਾਣੀ ਲੀਕ ਹੋ ਗਿਆ ਤੇਰਾ, ਪਾਣੀ ਲੀਕ ਹੋ
ਉਹ ਪੈਪ ਲੈ ਗਈ, ਪੈਪ ਲੈ ਗਈ।
ਗਿਆ।
ਆ ਲਾਦਾ ਨਾ ਗਏ ਆ ਮੋਟੇ ਵਾਲੀ ਪਿਚਕਾਰੀ ਦੀ ਗੇਡਾ। ਮੈਂ ਵਲੌਗ ਬਣਾਉਂਦਿਆ।
ਤੇਰੇ ਰੰਗ ਲੱਗਾ।
ਮੰਮੀ ਕਿਤੇ ਆ ਲੋਕ ਜੇ ਚੁੰਨੀ ਲਾ, ਚੁੰਨੀ ਲਾ ਕੇ ਸਾਰਾ।
ਆਏ ਆਏ ਆਏ, ਆਲਾ ਮੂੰਹ ਦਾ ਫਿਰ ਵੀ ਨਹੀਂ ਲਿਬੜਿਆ।
ਸਾਰਾ ਚੁੰਨੀ ਚੁੰਨੀ ਦੇ ਮਾਰਦਾ ਆਇਨਾ ਤੇ ਜ਼ੋਰ ਲਾ ਕੇ ਮਰਿਆ।
ਮੂੰਹ ਫਿਰ ਵੀ ਨਹੀਂ ਲਿਬੜਿਆ।
ਮੰਮੀ ਕਾਲੇ ਮੂੰਹ ਤਾਂ
ਆਹ ਤਾਂ ਧੱਕਾ ਆ ਗਏ।
ਗੁੱਗਾ ਚੁੱਟੀ ਲਾ ਦੀ, ਚੁੱਟੀ ਲਾ ਦੀ, ਵਾਹ ਚੋਦੀ।
ਉਹ ਮੂੰਹ ਤੇ ਵੱਜਾ ਹੀ ਉਹ ਦੰਦਾਂ 'ਚ।
ਹਾਏ ਮੋਟੇ। ਮੇਰਾ ਆ ਲਾ ਮਾ, ਹਾਏ ਆ ਗਈ।
ਉਹ ਬਾਬਾ ਬੜਾ ਬੜਾ ਕਿਆ ਸੱਤੀ।
ਓਏ ਓਏ ਓਏ, ਮੂੰਹ ਤੇ ਨਾ ਮਾਰ।
ਇਹਨੇ ਕਮਰਾ ਹੀ ਚੱਲਣੇ ਸੀਗੇ।
ਆਏ ਹਾਏ।
ਮੰਮੀ ਮੈਂ ਤਾਂ ਉੱਠ ਕੇ ਗਾੜੇ ਆਇਆ ਦਾ ਮੇਰੇ ਨਹੀਂ ਮਾਰਦਾ ਬੁਲਦਾ ਉਹਨਾਂ ਵੀਡੀਓ ਤੇ ਪਾਉਂਦੇ ਆ। ਆਇਨਾ ਕਿੱਥੇ?
ਆ ਵੱਜਾ।
ਮੈਨੂੰ ਬਣਾ, ਤੂੰ ਮੇਰੇ ਹੀ ਮਾਰੀ ਜਾਂਦੀ ਨੀ। ਮੈਂ ਤੈਨੂੰ ਫੜਾਇਆ ਸੀ। ਆਈ ਤਾਂ ਕੀ?
ਚੱਲ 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 ਚੱਲ। ਆ ਤੇ ਤੁਸੀਂ ਨਾ ਸਾਰੇ ਗੁਬਾਰੇ ਖਰਾਬ ਹੀ ਕਰਦੀਆਂ ਜੇ। ਵੱਜਦੇ ਤੁਹਾਨੂੰ ਕੀ, ਉਹ ਕਿਵੇਂ ਮਾਰੀ ਜਾਂਦੇ ਆ? ਓਏ।
ਵੱਜਦੇ ਤਾਂ ਹੈ ਨੀ ਗੇ।
ਤੁਸੀਂ ਖਰਾਬ ਹੀ ਕਰੋ।
ਆਹ ਕਿਹੜਾ ਆਉਂਦਾ ਮੇਰੇ ਕੋਲ? ਇਹ ਤਾਂ ਚੱਲ ਗਿਆ, ਇੱਕ ਇੱਕ ਹੀ ਕਰਨਾ ਸੀ।
ਹੁਣ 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 ਆ ਕਮਰੇ ਚੜ ਲਾਈ ਨਾ। ਸੋ ਇਸੇ ਦੇ ਨਾਲ ਵਲੌਗ ਚੱਲਦਾ ਆ। ਹੁਣ ਹੈਗੀ ਸਨੋਵਰ ਬੱਲ ਦੀ ਵਾਰੀ। ਸੋ ਸਨੋਵਰ ਬੱਲ ਨੂੰ ਸੌਹਾਂ ਪਾ ਪੂ ਕੇ ਬਾਹਰ ਕੱਢਿਆ ਜਾਊਗਾ ਤੇ ਹਾਂਜੀ ਤੇ ਉਹਨੂੰ ਰੰਗਿਆ ਜਾਊਗਾ।
ਤੇ ਕੀ ਬਈ ਆ ਜਿਹੜਾ ਗੱਗੂ ਤੂੰ ਇੱਥੇ ਨਿਸ਼ਾਨਾ ਲਾ ਗਿਆ ਨਾ, ਇੱਕੋ ਨਹੀਂ ਮੋਟੇ ਦੇ ਦੂਈ ਤੇਜ਼ ਵੱਜਾ ਹੀ ਨਿਸ਼ਾਨਾ।
ਇੱਕੋ ਨੇ ਇਕੱਠਾ ਕਰਤਾ।
ਆਏ ਓਏ।
ਚਲੋ ਓਏ ਚੱਲੀਏ ਉੱਧਰ।
ਕਿਉਂ ਆਪਣੇ
ਇੱਧਰ ਆ ਅਗਲੇ ਬੰਨੇ।
ਓਏ ਯਾਰ।
ਓਏ, ਤੈਨੂੰ ਸੌ ਜੇ ਤੂੰ ਆਇਆ ਬਾਹਰ।
ਅੰਦਰੋਂ ਹੀ ਲੋਕ।
ਓਏ।
ਬੂਹਾ ਖੋਲ ਤੋਂ ਜ਼ੋਰ ਲਾ ਕੇ ਨਵਾਂ ਲਵਾ ਦਾਂਗੇ। ਸਨੋਵਰਾ, ਬੂਹਾ ਬਾਹਰੋਂ ਤਾਂ ਬੰਦ ਨਹੀਂ, ਲੌਕ ਨਹੀਂ ਲੱਗਾ, ਅੰਦਰੋਂ ਹੀ ਬੰਦ ਹੁੰਦਾ ਹੈ।
ਅੰਦਰੋਂ ਕੁੰਡੀ ਲੱਗਦੀ।
ਅੰਦਰੋਂ ਹੋਰ ਕੋਈ ਦਰਵਾਜ਼ਾ ਹੀ ਹੈ ਨਹੀਂ, ਪਰ ਉਹਦੀ ਕਦੇ ਖੋਲਦੀ
ਓਏ
ਭੈਣ ਦਾ ਇਹ ਭੰਨ ਦੇ।
ਨਹੀਂ ਭੰਨ ਦੇ ਸਾਲਿਆ, ਗਾਲਾਂ ਖਾਣੀਆਂ ਘਰਦਿਆਂ ਤੋਂ।
ਕੋਈ ਨਹੀਂ ਜਾ ਕੁੜੀਆਂ ਮਾਰ ਦਇਆ ਦਰਵਾਜ਼ਾ ਤੋੜ ਦਇਆ ਨਾਲ ਮਰਿਆ।
ਉਹ ਨਹੀਂ ਨਹੀਂ,
ਆ ਪੱਕਾ
ਆ ਐਨਕਾਂ ਲਾਈ ਬੈਠਾ ਗੱਗੂ ਓਏ, ਓਏ ਐਨਕਾਂ ਲਾਈ ਬੈਠਾ।
ਵੇਖ
ਚੱਲ ਆ ਮੋਟੇ, ਓਏ ਮੋਟੇ ਚੱਲ ਆ।
ਆਇਆ ਆਇਆ, ਤੇਰੀ ਆਵਾਜ਼ ਨਹੀਂ ਆਉਂਦੀ ਪਈ, ਕੀ ਕਹਿੰਦੇ ਆ? ਤੇਰੀ ਆਵਾਜ਼ ਨਹੀਂ ਆਉਂਦੀ, ਕੀ ਕਹਿਣਾ ਹੈ?
ਆ ਸ਼ਾਂਤੀ ਇਹਨੂੰ ਕੀ ਹੋਇਆ ਇਹਨੂੰ? ਓ ਗੱਗੂ ਬਾਥਰੂਮ ਚ ਵੜ ਜਾ ਓਏ। ਉਰੇ ਆ ਯਾਰ ਗੱਗੂ, ਬੈਠ ਜਾ, ਬਾਹਰ ਨਿਕਲ, ਉਹ ਵੀ ਨਹੀਂ ਲਪੇਟਣੀ ਤੂੰ। ਉਹਨੇ ਨਹੀਂ
ਓਏ ਆਇਆ, ਕਿੰਨਾ ਟਾਈਮ ਲਾਉਣਾ ਯਾਰ, ਖੱਚਾ ਗਿਆ।
ਜਿਵੇਂ ਭੈਣ ਦੇ ਨਾਲ ਗੈਂਗਸਟਰ ਫੜਨਾ ਹੁੰਦਾ ਸਾਲਾ, ਤਿੰਨੇ ਖੜੇ ਵੇ ਕਿਵੇਂ
ਇਹਨੇ ਤਾਂ ਸੀਏ ਕੰਮ ਨਹੀਂ ਲਾਉਂਦਾ ਪਿਆ, ਬਿਲਡਿੰਗ ਜਿੰਨੀ ਸਨੋਵਰ ਦੀ ਬਿਲਡਿੰਗ ਲਾ ਕੇ ਬੈਠੇ ਆ।
ਖੜੀ, ਜਿਵੇਂ ਭੈਣ ਚੋ ਗੈਂਗਸਟਰ ਫੜਨਾ ਹੁੰਦਾ। ਇੱਕ ਬੰਦੂਕ ਉਹ ਲੈ ਕੇ ਬੈਠਾ, ਇੱਕ ਆ ਤੇ ਇੱਕ ਆ ਖੜਾ।
ਓ ਸਨੋਵਰ ਯਾਰ
ਉਹ ਸਨੋਵਰ ਆ ਜਾ ਬਾਈ ਮੇਰਾ, ਕਿਉਂ ਤੂੰ ਓਏ ਬਾਬੇ ਤੋੜ ਤੂੜ ਦਿੱਤਾ ਕੋ, ਮੈਂ ਆਪ ਨਹੀਂ ਤੇਰਾ ਸਗਾ ਭਰਾ ਹੈਗਾ, ਮੈਂ ਇਹਨਾਂ ਨਾਲ ਆ।
ਮੈਂ ਤੇਰਾ ਬੜਾ ਲੱਗਣੇ 40 ਉਸ ਤੋਂ ਬਾਅਦ ਕਹੇ ਤੰਗ ਲਾਉਣੀ।
ਜੈਡ ਸਿਕਿਉਰਿਟੀ ਆ ਪੂਰੀ ਕਹਿੰਦੇ। ਇੱਕ ਆ ਖੜਾ ਤੀਂਦਾ ਨਹੀਂ ਪਰ ਕੱਲਾ ਪਿਊਮਾ ਦੀ ਟੀ-ਸ਼ਰਟ ਦੇਤੀ, ਬੰਦੂਕ ਲਈ ਖੜਾ ਗੱਗੂ ਸਿਆ। ਓਏ ਆ ਜਾ ਗੱਗੂ ਓਏ, ਓ ਗੱਗੂ ਆ ਜਾ। ਓ ਦੇਖਣਾ ਵੀ ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ ਚੱਲ। ਓਏ ਆ ਰਾਮੂ ਪਿੱਛੇ ਬੋਲ, ਵਲੌਗ ਬਣਾ
ਉਹ ਫੜ ਲੈ, ਫੜ ਲੈ, ਫੜ ਲੈ, ਸਹੀ ਆ।
ਆ, ਉੱਥੇ ਜਾ ਕੇ ਬਣਾਈ ਏਦਾਂ ਹੀ।
ਛੱਡ ਦੇ, ਛੱਡ ਦੇ।
ਮੈਂ ਨਹੀਂ, ਮੈਂ ਨਹੀਂ, ਮੈਂ ਨਹੀਂ ਚੱਲ ਆ ਗਿਆ ਡੇਰੇ ਕਹਿੰਦੇ।
ਐਂ ਚੱਲੀ ਜਾਣਾ।
ਚੱਲ ਚੱਲ ਚੱਲ, ਚੰਗੀ ਤਰ੍ਹਾਂ, ਚੰਗੀ ਤਰ੍ਹਾਂ।
ਲਾ ਦੇ, ਲਾ ਦੇ ਚੰਗੀ ਤਰ੍ਹਾਂ ਐਂ ਲਵੇਟ ਦੇ।
ਅੱਧਾ ਘੰਟਾ ਹੋ ਗਿਆ ਮਿੰਟਾਂ ਕਢਾਉਣ ਲੱਗਾ, ਦੱਬਦਾ ਦੱਬਦਾ ਇਹ ਆ ਬਾਹਰ ਨਹੀਂ ਨਿਕਲਦਾ ਸੀ ਯਾਰ। ਠੀਕ ਆ ਨਾ? ਬਹੁਤ ਤੰਗ ਕੀਤਾ, ਬਹੁਤ ਤੰਗ ਕੀਤਾ ਜੀ ਇਹਨੇ।
ਹਾਂ,
ਹੁਣ ਛੱਡੋ ਨਾ ਇਹਨੂੰ।
ਤੇ ਬਸ ਕਰੋ, ਸਾਹ ਵੀ ਲੈ ਲਾਉਣਾ।
ਉਹ ਸਾਹ ਵੀ ਲੈ ਲੈਂਦਾ ਉਹਨੂੰ। ਉਹ ਲੈ ਤੋੜਤਾ, ਬਸ ਨਹੀਂ ਟਲਿਆ।
ਤਾਂ ਫੇਰ ਦਿਖਾਣਾ ਮੁਝੇ
ਫੇਰ ਦੇਖਣ ਜੋਗਾ ਛੱਡਿਆ ਨਹੀਂ।
ਵਾਹ। ਛੋਟੇ ਬਾਹਰ ਕਿੰਨਾ ਟਾਈਮ ਹੋ ਗਿਆ ਇਹਦੇ ਮਿੰਟਾਂ ਕੱਢਦੇ ਨੂੰ ਆਪਾਂ ਨੂੰ।
ਇਹ ਤਿਆਰੀ ਨਿਕਲਣ ਨੂੰ ਪਤਾ ਹੈਗਾ। ਇੱਧਰ ਵੇਖ, ਉਹਨੂੰ ਉੱਧਰ ਲੁਕੋਇਆ ਕਮਰੇ 'ਚ, ਮੈਂ ਵੇਖ ਤਾਂ ਲਿਆ ਸੀਗਾ। ਉਹ ਕਮਰੇ ਲੁਕੋ ਕੇ ਕਹਿੰਦੇ ਬਾਹਰ ਆ। ਤੁਹਾਰੇ ਮੂੰਹ ਬੜਾ।
ਇਹਦਾ ਲੈਂਦਾ ਵੀ ਇਹ ਰੰਗ ਜਿਹੜਾ ਇਹਨੇ ਪਾਇਆ ਵਾ।
ਜਿਹੜਾ ਆਹ ਰੰਗ ਪਾਈਆ ਤੇ ਲੈਂਦਾ ਹੀ ਨਹੀਂ।
ਇਹਨਾਂ ਲਵੇੜ
ਥੋੜਾ ਪਾ।
ਅਸੀਂ ਵੀ ਥੋੜਾ ਦੇ ਅਸੀਂ।